ਦੋਸਤੋ, ਤੁਹਾਡੇ ਕੋਲ ਘੱਟੋ ਘੱਟ ਇੱਕ A T M card ਤਾਂ ਜ਼ਰੂਰ ਮੌਜੂਦ ਹੋਵੇਗਾ। ਤੁਸੀਂ ਬੇਸ਼ੱਕ ਯੂ ਪੀ ਆਈ ਦੇ ਰਾਹੀਂ ਪੇਮੈਂਟ ਵੀ ਕਰਦੇ ਹੋਵੋਗੇ, ਲੇਕਿਨ ਤੁਸੀਂ A T M ਦੇ ਵਿੱਚ ਜਾ ਕੇ ਵੀ ਪੈਸੇ ਜ਼ਰੂਰ ਕਢਵਾਉਂਦੇ ਹੋਵੋਗੇ। ਜੇਕਰ ਅਜਿਹਾ ਹੈ ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਅੱਜ ਕੱਲ੍ਹ ਦੋਸਤੋ ਇੱਕ ਪੋਸਟ, ਇੱਕ ਮੈਸੇਜ, ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ A T M ਦੇ ਨਾਲ ਸੰਬੰਧਿਤ ਇੱਕ ਗੱਲ ਕੀਤੀ ਜਾ ਰਹੀ ਹੈ ਕਿ ਕੈਂਸਲ ਬਟਨ ਨੂੰ ਦੋ ਵਾਰ ਦਬਾਉਣ ਦੇ ਨਾਲ ਕੀ ਹੋ ਜਾਂਦਾ ਹੈ। ਇਸ ਪੋਸਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ A T M ਦੇ ਵਿੱਚ ਪੈਸੇ ਕਢਵਾਉਣ ਵੇਲੇ, ਪੈਸੇ ਕਢਵਾਉਣ ਤੋਂ ਪਹਿਲਾਂ ਜੇਕਰ ਤੁਸੀਂ ਦੋ ਵਾਰ ਕੈਂਸਲ ਬਟਨ ਨੂੰ ਦਬਾ ਦੋ ਤਾਂ ਫਿਰ ਬੜਾ ਹੈਰਾਨੀਜਨਕ ਨਤੀਜਾ ਆਉਂਦਾ ਹੈ। ਇਸ ਦੇ ਨਾਲ ਕੀ ਹੁੰਦਾ ਹੈ ਅਤੇ ਅਜਿਹਾ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਇਸ ਦੇ ਲਈ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਨੂੰ ਹੁਣ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ A T M machine ਤੇ ਕੈਂਸਲ ਬਟਨ ਨੂੰ ਇੱਕ ਤੋਂ ਵੱਧ ਵਾਰ ਦਬਾਉਣ ਦੇ ਨਾਲ ਕੀ ਹੁੰਦਾ ਹੈ, ਇਸ ਦੇ ਬਾਰੇ ਦੇ ਵਿੱਚ ਵਿਸਤਾਰਪੂਰਵਕ ਜਾਣਨ ਤੋਂ ਪਹਿਲਾਂ ਤੁਸੀਂ ਜਾਣ ਲਓ ਸਿਕਿਉਰਿਟੀ ਟਿਪਸ ਜਿਹੜੇ A T M ਦੇ ਵਿੱਚ ਤੁਹਾਨੂੰ ਹਮੇਸ਼ਾ ਵਰਤਣੇ ਚਾਹੀਦੇ ਹੈ। ਇਹ ਦੋ ਤਰ੍ਹਾਂ ਦੇ ਸਿਕਿਉਰਿਟੀ ਟਿਪਸ ਹੁੰਦੇ ਨੇ। ਇੱਕ ਤਾਂ ਸਿਕਿਉਰਿਟੀ ਟਿਪਸ ਨੇ ਤੁਹਾਡੇ A T M card ਤੁਹਾਡੇ ਕੋਲ ਮੌਜੂਦ ਹੈ ਤਾਂ ਤੁਹਾਨੂੰ ਕੀ ਕੁਝ ਕਰਨਾ ਚਾਹੀਦਾ ਹੈ। ਦੂਸਰਾ ਸਿਕਿਉਰਿਟੀ ਟਿਪਸ ਹੈਗੀ ਹੈ ਕਿ ਜਦੋਂ ਤੁਸੀਂ A T M ਦੇ ਵਿੱਚ ਪੈਸੇ ਕਢਵਾਉਣ ਜਾਂਦੇ ਹੋ ਉਦੋਂ ਤੁਹਾਨੂੰ ਕੀ ਖਾਸ ਖਿਆਲ ਰੱਖਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਨਾਲ ਕਿਸੇ ਕਿਸਮ ਦਾ ਫਰਾਡ ਨਾ ਹੋ ਸਕੇ। ਪਹਿਲੇ ਭਾਗ ਦੇ ਵਿੱਚ ਤੁਹਾਡੇ ਕੋਲ A T M card ਮੌਜੂਦ ਹੈ, ਤੁਹਾਨੂੰ ਸੁਰੱਖਿਆ ਦੇ ਲਈ ਕਿਹੜੇ ਕਿਹੜੇ ਟਿਪਸ ਵਰਤਣੇ ਚਾਹੀਦੇ ਹੈ। ਇਹਨਾਂ ਦੇ ਵਿੱਚ ਨੰਬਰ ਇੱਕ ਦੇ ਉੱਪਰ ਹੈ, ਤੁਸੀਂ ਆਪਣੇ A T M card ਦਾ ਪਿੰਨ ਕਿਸੇ ਦੇ ਨਾਲ ਵੀ ਸਾਂਝਾ ਨਾ ਕਰੋ। ਨੰਬਰ ਦੋ ਦੇ ਉੱਪਰ ਆਪਣੇ A T M card ਦੇ ਪਿੰਨ ਨੂੰ ਹਰ ਤਿੰਨ ਚਾਰ ਮਹੀਨੇ ਦੇ ਬਾਅਦ ਬਦਲਦੇ ਰਹੋ। ਨੰਬਰ ਤਿੰਨ ਦੇ ਉੱਪਰ A T M card ਦਾ ਪਿੰਨ ਇੱਕ ਦੋ ਤਿੰਨ ਚਾਰ ਜਾਂ ਫਿਰ ਆਪਣੀ ਜਨਮ ਮਿਤੀ ਵਰਗੇ ਸੌਖੇ ਅੱਖਰਾਂ ਵਾਲਾ ਪਾਸਵਰਡ ਨਾ ਰੱਖੋ। ਨੰਬਰ ਚਾਰ ਦੇ ਉੱਪਰ ਆਪਣੇ A T M ਦੀ ਟ੍ਰਾਂਜੈਕਸ਼ਨ ਵਾਲਾ ਅਲਰਟ ਆਪਣੇ ਮੋਬਾਈਲ ਤੇ ਆਪਣੇ ਐਸ ਐਮ ਐਸ ਰਾਹੀਂ ਜਾਂ ਆਪਣੀ ਈਮੇਲ ਰਾਹੀਂ ਜਾਂ ਫਿਰ ਦੋਨੋਂ ਮਾਧਿਅਮ ਦੇ ਨਾਲ ਚਾਲੂ ਕਰਕੇ ਰੱਖੋ, ਤਾਂ ਕਿ ਜਦੋਂ ਵੀ ਤੁਸੀਂ A T M ਦੇ ਵਿੱਚੋਂ ਪੈਸੇ ਕਢਾਓ ਜਾਂ ਕੋਈ ਟ੍ਰਾਂਜੈਕਸ਼ਨ ਹੋਵੇ ਤਾਂ ਤੁਹਾਨੂੰ ਫੌਰਨ ਅਲਰਟ ਮਿਲ ਜਾਵੇ, ਅਤੇ ਜੇਕਰ ਤੁਸੀਂ ਉਸ ਵਕਤ ਪੈਸੇ ਨਾ ਕਢਵਾਏ ਹੋਏ ਤਾਂ ਫਿਰ ਤੁਹਾਨੂੰ ਉਸ ਅਲਰਟ ਤੋਂ ਅਲਰਟ ਹੋ ਜਾਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਫੌਰਨ ਬੈਂਕ ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਪੰਜ ਦੇ ਉੱਪਰ A T M card ਜੇਕਰ ਤੁਹਾਡਾ ਕਿਤੇ ਖੋ ਜਾਂਦਾ ਹੈ ਜਾਂ ਫਿਰ ਤੁਹਾਡਾ A T M card ਤੁਹਾਡੀ ਮਸ਼ੀਨ ਦੇ ਵਿੱਚ ਫਸ ਜਾਵੇ ਤਾਂ ਤੁਰੰਤ ਤੁਸੀਂ ਬੈਂਕ ਦੇ ਨਾਲ ਸੰਪਰਕ ਕਰ ਸਕਦੇ ਹੋ, ਬੈਂਕ ਦੀ ਹੈਲਪਲਾਈਨ ਦੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਖੁਦ ਬੈਂਕ ਦੇ ਵਿੱਚ ਜਾ ਕੇ ਇਸ ਦੇ ਬਾਰੇ ਦੇ ਵਿੱਚ ਜਾਣਕਾਰੀ ਦੇ ਸਕਦੇ ਹੋ। ਨੰਬਰ ਦੂਜੇ ਭਾਗ ਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਕਿ A T M ਦੇ ਵਿੱਚ ਜਦੋਂ ਪੈਸੇ ਕਢਵਾਉਣ ਜਾਣਾ ਉਦੋਂ ਸਾਨੂੰ ਕਿਹੜੀ ਕਿਹੜੀ ਸੁਰੱਖਿਆ ਵਰਤਣੀ ਚਾਹੀਦੀ ਹੈ। ਹੁਣ ਇਸ ਦੇ ਲਈ ਅੱਗੇ ਵਧਣ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਪਹਿਲਾਂ ਉਸ ਵੀਡੀਓ ਦਾ, ਉਸ ਪੋਸਟ ਦਾ ਵਾਇਰਲ ਸੱਚ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੈਸੇ ਕਢਵਾਉਣ ਤੋਂ ਪਹਿਲਾਂ ਦੋ ਵਾਰ ਕੈਂਸਲ ਬਟਨ ਨੂੰ ਦਬਾਉਣ ਦੇ ਨਾਲ ਤੁਸੀਂ ਵਧੇਰੇ ਸੁਰੱਖਿਅਤ ਹੋ ਜਾਂਦੇ ਹੋ, ਤੁਹਾਡਾ ਉੱਥੇ ਕੋਈ A T M ਦਾ ਪਾਸਵਰਡ ਪੜ੍ਹ ਨਹੀਂ ਸਕਦਾ, ਜਾਂ ਫਿਰ ਤੁ- ਤੁਹਾਡੇ ਨਾਲ ਕਿਸੇ ਪ੍ਰਕਾਰ ਦਾ ਫਰਾਡ ਹੋਣ ਤੋਂ ਤੁਸੀਂ ਇਸ ਕਰਕੇ ਬਚ ਜਾਂਦੇ ਹੋ ਕਿ ਜੇਕਰ A T M machine ਦੇ ਵਿੱਚ ਕੋਈ ਛੇੜਛਾੜ ਕੀਤੀ ਹੋਈ ਹੋਈ ਤਾਂ ਫਿਰ ਦੋ ਵਾਰ ਕੈਂਸਲ ਬਟਨ ਦਬਾਉਣ ਦੇ ਨਾਲ ਉਹ ਛੇੜਛਾੜ ਖਤਮ ਹੋ ਜਾਂਦੀ ਹੈ, ਮਸ਼ੀਨ ਬਿਲਕੁਲ ਰੀਸੈਟ ਹੋ ਜਾਂਦੀ ਹੈ।
ਹੁਣ ਇਸ ਦਾ ਸੱਚ ਜਾਣਨ ਦੇ ਲਈ ਅਸੀਂ ਟੈਕਨੀਕਲ ਮਾਹਰਾਂ ਦੇ ਨਾਲ ਗੱਲ ਕੀਤੀ ਹੈ ਅਤੇ ਇਸ ਨਤੀਜੇ ਦੇ ਉੱਪਰ ਪਹੁੰਚੇ ਹਾਂ। A T M machine ਤੇ ਕੈਂਸਲ ਬਟਨ ਦਾ ਅਰਥ ਕੇਵਲ ਇੰਨਾ ਹੀ ਹੁੰਦਾ ਹੈ ਕਿ ਜਦੋਂ ਤੁਸੀਂ ਤੁਹਾਡੀ ਕੋਈ ਟ੍ਰਾਂਜੈਕਸ਼ਨ ਗਲਤ ਹੋ ਜਾਵੇ, ਤੁਸੀਂ ਕੋਈ ਗਲਤ ਫਿਗਰ ਭਰ ਦੋ, ਤਾਂ ਫਿਰ ਤੁਸੀਂ ਕੈਂਸਲ ਬਟਨ ਭਰ ਕੇ ਆਪਣੀ ਟ੍ਰਾਂਜੈਕਸ਼ਨ ਦੀ ਗਤੀਵਿਧੀ ਨੂੰ ਸਮਾਪਤ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਫਿਰ ਮੁੜ ਕੇ ਤੁਸੀਂ ਆਪਣੀ ਪੈਸੇ ਕਢਵਾਉਣ ਦੀ ਪ੍ਰਕਿਰਿਆ ਨੂੰ ਦੁਹਰਾ ਸਕਦੇ ਹੋ। ਜਦੋਂ ਕਿ ਇਸ ਵਾਇਰਲ ਪੋਸਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੈਂਸਲ ਬਟਨ ਨੂੰ ਦੋ ਵਾਰ ਦਬਾਉਣ ਦੇ ਨਾਲ ਤੁਹਾਡੇ ਪਿੰਨ ਨੂੰ ਕੋਈ ਉਸ ਮਸ਼ੀਨ ਦੇ ਕੋਲ ਪੜ੍ਹ ਨਹੀਂ ਸਕੇਗਾ ਜਾਂ ਫਿਰ ਉਸ ਮਸ਼ੀਨ ਦੇ ਨਾਲ ਹੋਈ ਛੇੜਛਾੜ ਖਤਮ ਹੋ ਜਾਵੇਗੀ। ਹੁਣ A T M ਦੇ ਵਿੱਚ ਪੈਸੇ ਕਢਵਾਉਣ ਵੇਲੇ ਤੁਹਾਡੇ ਨਾਲ ਕੋਈ ਫਰਾਡ ਨਾ ਹੋਵੇ, ਤੁਹਾਡਾ ਕੋਈ A T M pin ਪੜ੍ਹ ਨਾ ਸਕੇ ਜਾਂ ਛੇੜਛਾੜ ਹੋਈ ਮਸ਼ੀਨ ਦੀ ਤੁਸੀਂ ਵਰਤੋਂ ਨਾ ਕਰੋ। ਇਸ ਦੇ ਲਈ ਤੁਹਾਨੂੰ ਕਿਹੜੇ ਸਿਕਿਉਰਿਟੀ ਟਿਪਸ ਅਪਣਾਉਣੇ ਚਾਹੀਦੇ ਹੈ ਮਾਹਰਾਂ ਦੇ ਮੁਤਾਬਕ? ਬੇਸ਼ੱਕ ਤੁਹਾਨੂੰ ਇਹ ਸਿਕਿਉਰਿਟੀ ਟਿਪਸ ਪਤਾ ਵੀ ਹੋਣ, ਤੁਸੀਂ ਇਹਨਾਂ ਸਿਕਿਉਰਿਟੀ ਟਿਪਸ ਨੂੰ ਆਪਣੇ ਪਰਿਵਾਰ ਦੇ ਉਹਨਾਂ ਮੈਂਬਰਾਂ ਨੂੰ ਜ਼ਰੂਰ ਦੱਸਿਓ ਜੋ A T M ਦੀ ਨਵੀਂ ਨਵੀਂ ਵਰਤੋਂ ਕਰਨ ਲੱਗੇ ਨੇ, ਜਾਂ ਆਪਣੇ ਪਰਿਵਾਰ ਦੇ ਬਜ਼ੁਰਗ ਮੈਂਬਰਾਂ ਨੂੰ ਵੀ ਇਸ ਦੀ ਇਸ ਦੇ ਬਾਰੇ ਵਿੱਚ ਜ਼ਰੂਰ ਦੱਸਿਓ। ਹੁਣ ਮਾਹਰਾਂ ਦੇ ਮੁਤਾਬਕ A T M ਦੇ ਵਿੱਚ ਜਾਣ ਸਮੇਂ ਤੁਹਾਡਾ ਚੌਕਸ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਉੱਥੇ ਕੋਈ ਸ਼ੱਕੀ ਗਤੀਵਿਧੀ ਲੱਗਦੀ ਹੈ ਤਾਂ ਉਸ ਵੇਲੇ ਤੁਸੀਂ A T M ਦੇ ਵਿੱਚੋਂ ਪੈਸੇ ਨਾ ਕਢਵਾਓ। ਨੰਬਰ ਦੋ ਦੇ ਵਿੱਚ A T M ਦੇ ਵਿੱਚ ਪੈਸੇ ਕਢਵਾਉਣ ਵੇਲੇ ਤੁਸੀਂ ਕਿਸੇ ਦੀ ਸਹਾਇਤਾ ਨਾ ਲਓ ਤਾਂ ਕਿ ਤੁਹਾਡਾ A T M card ਬਦਲਣ ਦੀ ਸੰਭਾਵਨਾਵਾਂ ਨਾ ਹੋਣ, ਤੁਹਾਡਾ A T M ਪੜ੍ਹਨ ਦੀ ਸੰਭਾਵਨਾ ਨਾ ਹੋਵੇ। ਨੰਬਰ ਤਿੰਨ ਦੇ ਉੱਪਰ A T M ਦੇ ਵਿੱਚ ਪੈਸੇ ਕਢਵਾਉਣ ਤੋਂ ਪਹਿਲਾਂ ਤੁਸੀਂ ਕੀਪੈਡ ਦੇ ਉੱਪਰ ਚੰਗੀ ਤਰ੍ਹਾਂ ਨਜ਼ਰ ਮਾਰ ਲਓ ਕਿ ਉਸ ਦੇ ਉੱਪਰ ਕੋਈ ਚੀਜ਼ ਚਿਪਕੀ ਹੋਈ ਤਾਂ ਨਹੀਂ, ਕਿਸੇ ਪ੍ਰਕਾਰ ਦੀ ਪਲਾਸਟਿਕ ਦੀ ਕੋਈ ਲੇਅਰ ਤਾਂ ਨਹੀਂ ਤੁਹਾਨੂੰ ਨਜ਼ਰ ਆ ਰਹੀ। ਅਤੇ ਇਸ ਦੇ ਨਾਲ ਹੀ A T M ਦੇ ਵਿੱਚ ਜਿੱਥੋਂ ਜਿਹੜੇ ਸਲੋਟ ਦੇ ਵਿੱਚੋਂ ਪੈਸੇ ਬਾਹਰ ਨਿਕਲਦੇ ਨੇ, ਉਸ ਨੂੰ ਵੀ ਇੱਕ ਵਾਰੀ ਹੱਥ ਲਗਾ ਕੇ ਜ਼ਰੂਰ ਦੇਖ ਲਓ ਕਿ ਉਸ ਸਲੋਟ ਦਾ ਮੂੰਹ ਖੁੱਲ੍ਹਾ ਹੈ, ਕਿਤੇ ਉਸ ਸਲੋਟ ਦੇ ਮੂੰਹ ਦੇ ਉੱਪਰ ਕੋਈ ਚੀਜ਼ ਤਾਂ ਨਹੀਂ ਚਿਪਕਾਈ ਹੋਈ। ਅਤੇ ਇਸ ਗੱਲ ਦਾ ਧਿਆਨ ਵੀ ਜ਼ਰੂਰ ਰੱਖੋ ਕਿ ਬਹੁਤੀ ਸੁੰਨਸਾਨ ਜਗ੍ਹਾ ਦੇ ਉੱਪਰ A T M ਦੀ ਵਰਤੋਂ ਨਾ ਕਰੋ। ਬੈਂਕਾਂ ਦੇ ਬਾਹਰ ਜਿਹੜੇ A T M ਲੱਗੇ ਹੁੰਦੇ ਨੇ, ਉਹਨਾਂ ਦੀ ਵਰਤੋਂ ਕਰਨੀ ਜ਼ਿਆਦਾ ਸੁਰੱਖਿਅਤ ਰਹਿੰਦੀ ਹੈ। ਤਾਂ ਫਿਰ ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।